Sohang maharajshersinghvishnubhagwan ਦੀ ਜੈ। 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 ਘਰ ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਮੇਰਾ ਮੁਝ ਮੇਂ ਕਿਛ ਨਹੀਂ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਬਾਗਾਂ ਦੇ ਵਿੱਚ ਕੋਇਲ ਕੂਕੇ, ਬਾਗਾਂ ਦੇ ਵਿੱਚ ਕੋਇਲ ਕੂਕੇ, ਅੰਬਰਾਂ ਵਿੱਚੋਂ ਚੰਨ ਵੀ ਵੇਖੇ, ਅੰਬਰਾਂ ਵਿੱਚੋਂ ਚੰਨ ਵੀ ਵੇਖੇ। ਕਿੰਨਾ ਸੋਹਣਾ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਸੋਹਣਾ ਮੇਰਾ ਤੁਰਲੇ ਵਾਲਾ, ਸੋਹਣਾ ਮੇਰਾ ਤੁਰਲੇ ਵਾਲਾ, ਮੇਰੀ ਜਿੰਦ ਨੂੰ ਉਸੇ ਦਾ ਸਹਾਰਾ, ਮੇਰੀ ਜਿੰਦ ਨੂੰ ਉਸੇ ਦਾ ਸਹਾਰਾ। ਇਹ ਆ ਤੁਰਦਾ ਮਾਹੀ ਜੀ, ਘਰ ਆਇਆ ਸਤਿਗੁਰ ਮੇਰਾ। ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਬੰਨਾ ਚੰਦੋਆ ਆਸਣ ਲਾਵਾਂ, ਬੰਨਾ ਚੰਦੋਆ ਸਿੰਘਾਸਣ ਲਾਵਾਂ, ਪਲੰਗ ਦੇ ਉੱਤੇ ਤੈਨੂੰ ਬਿਠਾਵਾਂ, ਪਲੰਗ ਦੇ ਉੱਤੇ ਤੈਨੂੰ ਬਿਠਾਵਾਂ, ਤੇਰੇ ਹੀ ਗੁਣ ਗਾਵਾਂ ਜੀ, ਘਰ ਆਇਆ ਸਤਿਗੁਰ ਮੇਰਾ। ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ।
ਕੰਧਾਂ ਉੱਤੇ ਔਂਸੀਆਂ ਪਾਵਾਂ, ਕੰਧਾਂ ਉੱਤੇ ਔਂਸੀਆਂ ਪਾਵਾਂ, ਚਾਰ ਚੁਫੇਰੇ ਤੱਕੀ ਜਾਵਾਂ, ਚਾਰ ਚੁਫੇਰੇ ਤੱਕੀ ਜਾਵਾਂ। ਦਿਲ ਖੁਸ਼ ਹੋ ਗਿਆ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਬਾਗਾਂ ਦੇ ਵਿੱਚ ਕੋਇਲ ਕੂਕੇ, ਬਾਗਾਂ ਦੇ ਵਿੱਚ ਕੋਇਲ ਕੂਕੇ, ਅੰਬਰਾਂ ਵਿੱਚੋਂ ਚੰਨ ਵੀ ਵੇਖੇ, ਅੰਬਰਾਂ ਵਿੱਚੋਂ ਚੰਨ ਵੀ ਵੇਖੇ। ਕਿੰਨਾ ਸੋਹਣਾ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। ਆਇਆ ਸਤਿਗੁਰ ਮੇਰਾ ਜੀ, ਘਰ ਆਇਆ ਸਤਿਗੁਰ ਮੇਰਾ। Sohang maharajshersinghvishnubhagwan di ਜੈ। Sohang maharajshersinghvishnubhagwan di ਜੈ। Sohang maharajshersinghvishnubhagwan di ਜੈ। Sohang maharajshersinghvishnubhagwan di ਜੈ। Sohang maharajshersinghvishnubhagwan di ਜੈ।